ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ 11ਵਾਂ ਭਾਗ ਕਰਾਂਗੇ। ਸੋ ਪਿਆਰੀ ਸਾਧ ਸੰਗਤ ਜੀ, ਸਾਡਾ ਪੂਰਾ ਪੂਰਾ ਸਾਥ ਦਿਓ। ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਹਰਿਦੁਆਰ ਗਏ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਗੁਰੂ ਜੀ ਨਾਮਦਾਨ ਦੇ ਖੁੱਲ੍ਹੇ ਗੱਫੇ ਵਰਤਾਉਂਦੇ, ਪ੍ਰੇਮ ਜਿੱਤਾਂ ਪ੍ਰਾਪਤ ਕਰਦੇ ਹਰਿਦੁਆਰ ਪਹੁੰਚ ਗਏ। ਹਰਿਦੁਆਰ ਪਹੁੰਚ ਕੇ ਉਹ ਖੁਸ਼ਵੰਤ ਘਾਟ ਗਏ, ਜਿੱਥੇ ਹਿੰਦੁਸਤਾਨ ਦੇ ਹਰ ਭਾਗ ਦੇ ਤੋਂ ਲੋਕ ਆਪਣੇ ਮਿੱਤਰਾਂ ਨੂੰ, ਪਿੱਤਰਾਂ ਨੂੰ ਮੁਕਤ ਕਰਵਾਉਣ ਲਈ, ਬ੍ਰਾਹਮਣਾਂ ਲਈ, ਬ੍ਰਾਹਮਣਾਂ ਦੀਆਂ ਹਦਾਇਤਾਂ ਅਨੁਸਾਰ ਕੀਤੀ ਰੀਤੀ ਰਿਵਾਜ ਕਰਦੇ ਹਨ। ਉਹ ਆਪਣੇ ਮਨ ਆਪ ਨੂੰ ਮਲ ਮਲ ਇੰਜ ਧੋ ਰਹੇ ਸਨ, ਜਿਵੇਂ ਉਹ ਆਪਣੇ ਪਾਪਾਂ ਦੀ ਮੈਲ ਧੋ ਰਹੇ ਸਨ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਉਸ ਸਮੇਂ ਦਿਨ ਦਾ ਚੜ੍ਹਾਅ ਸੀ ਤੇ ਸੂਰਜ ਪੂਰਬ ਵਾਲੇ ਪਾਸੇ ਉਦੇ ਹੋ ਰਿਹਾ ਸੀ। ਸੂਰਜ ਨੂੰ ਚੜ੍ਹਦਾ ਵੇਖ ਉਹ ਸਾਰੇ ਯਾਤਰੂ ਸਾਧੂ ਸੰਤ ਸੂਰਜ ਵੱਲ ਮੂੰਹ ਕਰਕੇ ਪਾਣੀ ਸੁੱਟਣ ਲੱਗ ਪਏ। ਗੁਰੂ ਜੀ ਉਹਨਾਂ ਦੇ ਇਸ ਫੋਕੇ ਵਹਿਮ ਨੂੰ ਦੂਰ ਕਰਨਾ ਚਾਹੁੰਦੇ ਸਨ। ਇਸ ਲਈ ਉਹਨਾਂ ਸੋਚਿਆ ਕਿ ਇਹਨਾਂ ਲੋਕਾਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਕੋਈ ਨਾਟਕੀ ਕਾਰਜ ਕਰਨਾ ਪਵੇਗਾ। ਇਸ ਲਈ ਉਹ ਵੀ ਆਪਣੇ ਕੱਪੜੇ ਉਤਾਂਹ ਕਰਕੇ ਹਰਿਦੁਆਰ ਦੇ ਪਾਣੀ ਵਿੱਚ ਜਾ ਵੜੇ। ਪੱਛਮ ਵਾਲੇ ਪਾਸੇ ਮੂੰਹ ਕਰਕੇ ਛੇਤੀ ਛੇਤੀ ਪਾਣੀ ਸੁੱਟਣ ਲੱਗ ਪਏ। ਸਾਰੇ ਵੇਖਣ ਵਾਲੇ ਉਹਨਾਂ ਦੀ ਇਸ ਕਿਰਿਆ 'ਤੇ ਬਹੁਤ ਹੈਰਾਨ ਹੋਏ। ਉਹਨਾਂ ਸੋਚਿਆ ਕਿ ਇਹ ਕੋਈ ਮੁਸਲਮਾਨ ਹੈ, ਜਿਹੜਾ ਰੱਬ ਨੂੰ ਪੱਛਮ ਵੱਲ ਮੰਨ ਕੇ ਪਾਣੀ ਸੁੱਟ ਰਿਹਾ ਹੈ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਨਾਨਕ। ਥੋੜ੍ਹੇ ਸਮੇਂ ਬਾਅਦ ਹੀ ਸਾਰੇ ਪਾਣੀ ਸੁੱਟਣ ਵਾਲੇ ਉਹਨਾਂ ਪਾਸ ਆ ਗਏ। ਕਹਿਣ ਲੱਗੇ, ਤੁਸੀਂ ਕੌਣ ਹੋ? ਤੁਹਾਨੂੰ ਇੰਨਾ ਵੀ ਪਤਾ ਨਹੀਂ ਕਿ ਸੂਰਜ ਤਾਂ ਸਾਹਮਣੇ ਪੂਰਬ ਵੱਲੋਂ ਚੜ੍ਹ ਰਿਹਾ ਹੈ, ਪਰ ਤੁਸੀਂ ਪਾਣੀ ਪੱਛਮ ਵੱਲ ਸੁੱਟ ਰਹੇ ਹੋ।
ਗੁਰੂ ਜੀ ਮੁਸਕਰਾ ਪਏ, ਕਹਿਣ ਲੱਗੇ, ਭਾਈ ਸੱਜਣੋ, ਮੈਂ ਤਾਂ ਕਿਸੇ ਖਾਸ ਮਨੋਰਥ ਨਾਲ, ਕਿਸੇ ਖਾਸ ਲਾਭ ਹਿੱਤ ਇੰਨਾ ਪਾਣੀ ਸੁੱਟ ਰਿਹਾ ਹਾਂ, ਪਰ ਮਿਹਰਬਾਨੀ ਕਰਕੇ ਮੈਨੂੰ ਇਹ ਦੱਸੋ ਕਿ ਤੁਸੀਂ ਚੜ੍ਹਦੇ ਪਾਸੇ ਪਾਣੀ ਕਿਉਂ ਸੁੱਟ ਰਹੇ ਹੋ? ਉਹ ਗੁਰੂ ਜੀ ਨੂੰ ਅਣਜਾਣ ਸਮਝਦੇ ਸਨ, ਇਸ ਲਈ ਸਾਰੇ ਬੋਲ ਉੱਠੇ, ਅਸੀਂ ਆਪਣੇ ਪਿੱਤਰਾਂ ਨੂੰ ਪਾਣੀ ਪਹੁੰਚਾ ਰਹੇ ਹਾਂ। ਗੁਰੂ ਜੀ ਨੇ ਉਹਨਾਂ ਦੀ ਗੱਲ ਸੁਣ ਕੇ ਬਹੁਤ ਹੈਰਾਨ ਹੋਣ ਦਾ ਪ੍ਰਗਟਾਵਾ ਕੀਤਾ ਤੇ ਉਹਨਾਂ ਫਿਰ ਪੁੱਛਿਆ, ਪਰ ਤੁਹਾਡੇ ਪਿੱਤਰ ਰਹਿੰਦੇ ਕਿੱਥੇ ਹਨ? ਉਹ ਇਸ ਥਾਂ ਤੋਂ ਕਿੰਨੀ ਦੂਰ ਹਨ? ਸਾਰੇ ਕਹਿਣ ਲੱਗੇ, ਉਹ ਤਾਂ ਦੂਸਰੀ ਦੁਨੀਆ ਵਿੱਚ ਵੱਸਦੇ ਹਨ। ਉਹ ਫਾਸਲਾ ਸਾਡੀ ਸਮਝ ਤੋਂ ਬਾਹਰ ਹੈ, ਹੋ ਸਕਦਾ ਲੱਖਾਂ ਕਰੋੜਾਂ ਕੋਹ ਦੂਰ ਹੋਣ। ਗੁਰੂ ਜੀ ਉਹਨਾਂ ਦੀ ਇਹ ਗੱਲ ਸੁਣ ਕੇ ਖੁਸ਼ ਹੁੰਦੇ ਹੋਏ ਬੋਲੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਤਾਂ ਮੇਰਾ ਨਿਸ਼ਚਾ ਪੱਕਾ ਕਰ ਦਿੱਤਾ ਹੈ। ਇਹ ਕਹਿ ਕੇ ਕਿ ਉਹ ਫਿਰ ਪੂਰੇ ਜ਼ੋਰ ਨਾਲ ਪੱਛਮ ਵੱਲ ਪਾਣੀ ਸੁੱਟਣ ਲੱਗ ਪਏ। ਸਾਰੇ ਯਾਤਰੂ ਹੈਰਾਨ ਹੋਏ ਉਹਨਾਂ ਵੱਲ ਵੇਖੀ ਜਾ ਰਹੇ ਸਨ, ਪਰ ਗੁਰੂ ਜੀ ਪਾਣੀ ਸੁੱਟੀ ਗਏ, ਸੁੱਟੀ ਗਏ। ਯਾਤਰੂਆਂ ਨੇ ਗੁਰੂ ਜੀ ਨੂੰ ਸਭ ਕੁਝ ਦੱਸ ਦਿੱਤਾ ਸੀ, ਪਰ ਗੁਰੂ ਜੀ ਨੇ ਜਦ ਉਹਨਾਂ ਨੂੰ ਕੁਝ ਨਾ ਦੱਸਿਆ ਤਾਂ ਫਿਰ ਰੌਲਾ ਪਾਉਣ ਲੱਗੇ, ਕਹਿਣ ਲੱਗੇ, ਤੁਸੀਂ ਸਾਥੋਂ ਤੇ ਪੁੱਛ ਲਿਆ, ਪਰ ਸਾਨੂੰ ਕੁਝ ਦੱਸਦੇ ਨਹੀਂ ਕਿ ਪਾਣੀ ਕਿੱਥੇ ਭੇਜ ਰਹੇ ਹੋ। ਤਦ ਗੁਰੂ ਜੀ ਥੋੜ੍ਹਾ ਰੁਕੇ ਤੇ ਕਹਿਣ ਲੱਗੇ, ਵੇਖੋ ਭੱਦਰ ਪੁਰਸ਼ੋ, ਮੈਨੂੰ ਤੰਗ ਨਾ ਕਰੋ। ਤੁਹਾਨੂੰ ਪਤਾ ਨਹੀਂ ਪਤਾ ਕਿ ਸਾਡੇ ਵੱਲ ਕਿੰਨਾ ਸੋਕਾ ਪਿਆ ਹੈ। ਮੈਂ ਆਪਣੇ ਖੇਤਾਂ ਨੂੰ ਪਾਣੀ ਦੇ ਰਿਹਾ ਹਾਂ, ਉੱਧਰ ਮੇਰੇ ਖੇਤ ਸੁੱਕ ਰਹੇ ਹਨ, ਇੱਧਰ ਤੁਸੀਂ ਮੈਨੂੰ ਰੋਕ ਰਹੇ ਹੋ। ਇਹ ਗੱਲ ਸੁਣ ਕੇ ਲੋਕਾਂ ਵਿੱਚ ਉਤਸੁਕਤਾ ਹੋਰ ਵਧੀ। ਉਹ ਹੈਰਾਨ ਹੋ ਕੇ ਪੁੱਛਣ ਲੱਗੇ, ਤੁਹਾਡੇ ਖੇਤ ਇੱਥੋਂ ਕਿੰਨੀ ਕੁ ਦੂਰ ਹਨ? ਤੇ ਗੁਰੂ ਜੀ ਨੇ ਕਿਹਾ, ਕੋਈ ਬਹੁਤੀ ਦੂਰ ਨਹੀਂ ਹਨ, ਇਹੋ ਕੋਈ 200-250 ਕੋਹ ਉੱਤੇ ਹੀ ਹਨ, ਪਰ ਮੇਰੀ ਬੇਨਤੀ ਹੈ ਕਿ ਮੈਨੂੰ ਤੰਗ ਨਾ ਕਰੋ। ਆਖੋ ਸੰਗਤੇ, ਸਤਿਨਾਮ ਸ੍ਰੀ ਵਾਹਿਗੁਰੂ, ਧੰਨ ਗੁਰੂ ਨਾਨਕ।
ਗੁਰੂ ਜੀ ਦੀ ਇਹ ਗੱਲ ਸੁਣ ਕੇ ਸਾਰੇ ਹੱਸ ਪਏ। ਉਹ ਕਹਿਣ ਲੱਗੇ, ਭਾਈ ਭਲਿਆ ਪੁਰਸ਼ਾ, ਤੂੰ ਇੰਨਾ ਸਿੱਧਾ ਏਂ, ਜਿਹੜਾ ਪਾਣੀ ਤੂੰ ਬੁੱਕਾਂ ਨਾਲ ਸੁੱਟ ਰਿਹਾ ਏਂ, ਉਹ ਤਾਂ ਗੰਗਾ ਦੇ ਜਲ ਵਿੱਚ ਹੀ ਮੁੜ ਡਿੱਗ ਪਵੇਗਾ। ਇਸੇ ਤਰ੍ਹਾਂ ਇਹ ਤੇਰੇ ਖੇਤਾਂ ਤੱਕ ਕਿਵੇਂ ਜਾ ਸਕਦਾ ਹੈ? ਤੇ ਗੁਰੂ ਜੀ ਕਹਿਣ ਲੱਗੇ, ਤੁਸੀਂ ਕੋਈ ਵਿਵੇਕ ਦੀ ਗੱਲ ਕਰੋ, ਤੁਸੀਂ ਕੋਈ ਨਿਆਂ ਦੀ ਗੱਲ ਕਰੋ। ਜੇ ਤੁਹਾਡਾ ਝੱਟਿਆ ਪਾਣੀ ਦੂਸਰੀ ਦੁਨੀਆ ਵਿੱਚ ਪਹੁੰਚ ਸਕਦਾ ਹੈ, ਤਾਂ ਮੇਰਾ ਝੱਟਿਆ ਇਸ ਦੁਨੀਆ ਵਿੱਚ 200-250 ਕੋਹ 'ਤੇ ਕਿਉਂ ਨਹੀਂ ਪਹੁੰਚ ਸਕਦਾ? ਗੁਰੂ ਜੀ ਦੇ ਇਸ ਸਧਾਰਨ ਸਵਾਲ 'ਤੇ ਸਭ ਨੂੰ ਸੋਚੀਂ ਪਾ ਦਿੱਤਾ। ਉਹਨਾਂ ਦੀਆਂ ਅੱਖਾਂ ਖੁੱਲ੍ਹ ਗਈਆਂ ਕਿ ਉਹਨਾਂ ਨੂੰ ਸੋਝੀ ਆ ਗਈ ਕਿ ਬ੍ਰਾਹਮਣ ਉਹਨਾਂ ਨੂੰ ਫਜ਼ੂਲ ਹੀ ਠੱਗਦੇ ਹਨ। ਦਰਿਆ ਵਿੱਚੋਂ ਬਾਹਰ ਆ ਕੇ ਸਾਰੇ ਗੁਰੂ ਜੀ ਦੇ ਲੜ ਆ ਲੱਗੇ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਆਖੋ ਸੰਗਤੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਸੱਚੀ ਸੁੱਚੀ ਕਿਰਤ ਕਰਨ ਵਾਲਾ ਧੰਨ ਗੁਰੂ ਨਾਨਕ, ਸੱਚੇ ਰਸਤੇ ਪਾਉਣ ਵਾਲਾ ਧੰਨ ਗੁਰੂ ਨਾਨਕ। ਆਖੋ ਸੰਗਤੇ ਧੰਨ ਗੁਰੂ ਨਾਨਕ। ਸੋ ਪਿਆਰੀ ਸਾਧ ਸੰਗਤ ਜੀ, ਇਹ ਸੀ ਹਰਿਦੁਆਰ ਦੀ ਕਥਾ ਸਾਖੀ। ਅੱਗੇ ਪਿਆਰੀ ਸਾਧ ਸੰਗਤ ਜੀ, ਸੁੱਚ ਤੇ ਭਿੱਟ। ਪਿਆਰੀ ਸਾਧ ਸੰਗਤ ਜੀ, ਸੁਣੋ ਕਥਾ ਸਾਖੀ। ਜਦ ਸਾਰੇ ਹੀ ਯਾਤਰੂ ਗੁਰੂ ਜੀ ਦੇ ਚਰਨੀਂ ਆ ਲੱਗੇ ਤਾਂ ਗੁਰੂ ਜੀ ਨੇ ਉਹਨਾਂ ਨੂੰ ਉਪਦੇਸ਼ ਦਿੱਤਾ, ਇਹ ਸਾਰੇ ਰਸਮੋ ਰਿਵਾਜ, ਵਹਿਮ ਭਰਮ ਕੇਵਲ ਫਜ਼ੂਲ ਹੀ ਨਹੀਂ ਕਿ ਬਲਕਿ ਹਾਨੀਕਾਰਕ ਵੀ ਹਨ। ਇਹਨਾਂ ਤੀਰਥਾਂ 'ਤੇ ਇਸ਼ਨਾਨ ਕਰਨ ਜਾਂ ਪੁੰਨ ਦਾਨ ਕਰਨ ਨਾਲ ਪ੍ਰਭੂ ਨਹੀਂ ਮਿਲਦਾ। ਜਿਹੜੇ ਮਨੁੱਖ ਪ੍ਰਭੂ ਨੂੰ ਹਰ ਵੇਲੇ ਆਪਣੇ ਹਾਜ਼ਰ ਨਾਜ਼ਰ ਸਮਝਦੇ ਹੋਏ ਸੱਚੀ ਤੇ ਸੁੱਚੀ ਕਿਰਤ ਕਰਦੇ ਹਨ, ਉਹ ਸਹਿਜ ਸੁਭਾਅ ਹੀ ਪ੍ਰਭੂ ਨੂੰ ਪਾ ਲੈਂਦੇ ਹਨ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਗੁਰੂ ਜੀ ਉਹਨਾਂ ਯਾਤਰੂਆਂ ਨੂੰ ਉਪਦੇਸ਼ ਦੇ ਕੇ ਜਦ ਆਪਣੀ ਰਿਹਾਇਸ਼ ਵਾਲੀ ਥਾਂ ਵੱਲ ਆਏ, ਉਹਨਾਂ ਵੇਖਿਆ ਕਿ ਇੱਕ ਬ੍ਰਾਹਮਣ ਮੱਥੇ ਉੱਤੇ ਟਿੱਕਾ ਲਾਈ, ਜਲ ਜਨੇਊ ਪਾਈ, ਧੋਤੀ ਬੰਨ੍ਹ ਕੇ ਭੋਜਨ ਤਿਆਰ ਕਰ ਰਿਹਾ ਸੀ। ਉਸ ਨੇ ਆਪਣੇ ਚੌਂਕੇ ਦੇ ਚਾਰ ਚੁਫੇਰੇ ਲੀਕ ਮਾਰੀ ਹੋਈ ਸੀ। ਗੁਰੂ ਜੀ ਨੇ ਸੋਚਿਆ ਕਿ ਇਸ ਬ੍ਰਾਹਮਣ ਦੀ ਸੁੱਚ ਭਿੱਟ ਦਾ ਨਿਸਤਾਰਾ ਕਰਨਾ ਚਾਹੀਦਾ ਹੈ। ਉਹ ਆਪਣਾ ਸਮਾਨ ਆਪਣੇ ਥਾਂ ਰੱਖ ਕੇ ਸਹਿਜ ਸੁਭਾਅ ਹੀ ਉਸ ਬ੍ਰਾਹਮਣ ਦੇ ਚੌਂਕੇ ਵਿੱਚ ਦਾਖਲ ਹੋ ਗਏ।
ਤੇ ਕਹਿਣ ਲੱਗੇ, "ਪੰਡਤ ਜੀ, ਮੈਨੂੰ ਇੱਕ ਬਲਦਾ ਕੋਲਾ ਦੇਵੋ, ਮੈਂ ਵੀ ਰਸੋਈ ਤਿਆਰ ਕਰ ਲਵਾਂ।" ਸੋ ਪਿਆਰੀ ਸਾਧ ਸੰਗਤ ਜੀ, ਜਦ ਬ੍ਰਾਹਮਣ ਨੇ ਗੁਰੂ ਜੀ ਨੂੰ ਆਪਣੇ ਚੌਂਕੇ ਅੰਦਰ ਵੇਖਿਆ ਤਾਂ ਉਹਨਾਂ ਦੀ ਕੋਲੇ ਵਾਂਗ ਮੱਚ ਉੱਠਿਆ। ਚੀਕਦਾ ਹੋਇਆ ਬੋਲਿਆ, "ਕੌਣ ਹੈ ਤੂੰ? ਮੇਰਾ ਚੌਂਕਾ ਭਿੱਟ ਦਿੱਤਾ ਹੈ, ਮੇਰੀ ਸਾਰੀ ਸਮੱਗਰੀ ਭਿੱਟ ਗਈ ਹੈ, ਇਹ ਮੇਰੀ ਇੰਨੀ ਮਿਹਨਤ ਬੇਕਾਰ ਗਈ ਹੈ। ਮੈਂ ਪਹਿਲਾਂ ਪੋਚਾ ਫੇਰਿਆ, ਫਿਰ ਲਕੀਰ ਮਾਰ ਕੇ ਲੱਕੜਾਂ ਨੂੰ ਧੋਤਾ ਤੇ ਸੁਕਾਇਆ, ਫਿਰ ਸਾਰੇ ਜਤਨ ਧੋ ਮਾਂਜ ਕੇ ਰੱਖੇ, ਫਿਰ ਸਾਰੇ ਬਰਤਨ ਧੋ ਮਾਂਜ ਕੇ ਰੱਖੇ। ਬਾਅਦ ਵਿੱਚ ਆਪ ਇਸ਼ਨਾਨ ਕਰਕੇ ਸੁੱਚਾ ਹੋ ਕੇ ਰਸੋਈ ਤਿਆਰ ਕੀਤੀ, ਪਰ ਤੂੰ ਭਿੱਟ ਕੇ ਸਭ ਕੁਝ ਨਸ਼ਟ ਕਰ ਦਿੱਤਾ ਹੈ। ਨਿਕਲ ਜਾ ਮੇਰੇ ਚੌਂਕੇ ਵਿੱਚੋਂ, ਇਸ ਤੋਂ ਪਹਿਲਾਂ ਮੈਂ ਬਲਦਾ ਕੋਲਾ ਤੇਰੇ ਸਿਰ 'ਤੇ ਮਾਰਾਂਗਾ। ਆਖੋ ਸੰਗਤੇ ਧੰਨ ਗੁਰੂ ਨਾਨਕ, ਸਤਿਨਾਮ ਸ੍ਰੀ ਵਾਹਿਗੁਰੂ। ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਉਸ ਦੀ ਇਸ ਭੜਕਾਹਟ ਸੁਣ ਕੇ ਬੜੇ ਸ਼ਾਂਤਮਈ ਸਹਿਜੇ ਵਿੱਚ ਬੋਲੇ, "ਪੰਡਤ ਜੀ, ਧੀਰਜ ਕਰੋ। ਮੈਂ ਤਾਂ ਕੇਵਲ ਇੱਕ ਬਲਦਾ ਕੋਲਾ ਮੰਗਿਆ ਸੀ ਤਾਂ ਕਿ ਮੈਂ ਵੀ ਰਸੋਈ ਕਰ ਲਵਾਂ। ਤੁਸੀਂ ਤਾਂ ਇੰਨੇ ਕਰਮੀ, ਦਾਨੀ, ਉਪਕਾਰੀ ਜੀਵ ਹੋ। ਇੱਕ ਕੋਲਾ ਦੇਣ ਬਦਲੇ ਕੋਲੇ ਵਾਂਗ ਮੱਚ ਉੱਠੇ ਹੋ। ਮੈਂ ਤੁਹਾਡਾ ਕੀ ਭਿੱਟ ਦਿੱਤਾ ਹੈ? ਮੈਂ ਤਾਂ ਤੁਹਾਡੀ ਕਿਸੇ ਵਸਤੂ ਜਾਂ ਸਮੱਗਰੀ ਨੂੰ ਹੱਥ ਤੱਕ ਵੀ ਨਹੀਂ ਲਾਇਆ। ਕੀ ਇੱਕ ਇਨਸਾਨ ਦੇ ਨੇੜੇ ਆਉਣ ਨਾਲ ਹੀ ਸਭ ਕੁਝ ਭਿੱਟਿਆ ਜਾਂਦਾ ਹੈ?" ਬ੍ਰਾਹਮਣ, ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਨਾਨਕ ਸਾਹਿਬ ਜੀ। ਪਿਆਰੀ ਸਾਧ ਸੰਗਤ ਜੀ, ਬ੍ਰਾਹਮਣ ਹੋਰ ਕ੍ਰੋਧ ਵਿੱਚ ਆ ਕੇ ਬੋਲਿਆ ਕਿ ਮੈਂ ਡੂਮਾਂ, ਕਸਾਈਆਂ ਅਤੇ ਚੰਡਾਲਾਂ ਨੂੰ ਆਪਣੇ ਚੌਂਕੇ ਵਿੱਚ ਦਾਖਲ ਹੋਣ ਦਿਆ ਕਰਾਂ? ਕੀ ਮੈਂ ਤੁਹਾਡੇ ਵਰਗੇ ਬੰਦਿਆਂ ਦੀ ਖਾਤਰ ਆਪਣਾ ਜਨਮ ਭ੍ਰਿਸ਼ਟ ਕਰ ਲਵਾਂ? ਇੱਕ ਉੱਚ ਜਾਤੀ ਦਾ ਸਰਸਵਤੀ ਬ੍ਰਾਹਮਣ ਆਪਣਾ ਧਰਮ ਗਵਾ ਲਵੇ? ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਇਹ ਗੱਲ ਸੁਣ ਕੇ ਗੁਰੂ ਜੀ ਨੇ ਮੁਸਕਰਾ ਪਏ ਤੇ ਕਿਹਾ, ਕੀ ਤੁਸੀਂ ਸਮਝਦੇ ਹੋ ਕਿ ਤੁਸੀਂ ਇਸ ਸਮੇਂ ਚੌਂਕੇ ਵਿੱਚ ਇਕੱਲੇ ਬੈਠੇ ਹੋ, ਸੁੱਚੇ ਹੋ? ਮੈਂ ਤਾਂ ਇਹ ਵੇਖ ਰਿਹਾ ਹਾਂ ਕਿ ਤੁਹਾਡੇ ਨਾਲ ਨੀਚ ਤੋਂ ਨੀਚ ਜਾਤ ਦੇ ਚਾਰ ਵਿਅਕਤੀ ਵੀ ਬੈਠੇ ਸਨ।
ਬ੍ਰਾਹਮਣ ਗੁਰੂ ਜੀ ਦੀ ਇਹ ਗੱਲ ਸੁਣ ਕੇ ਬੌਂਦਲ ਗਿਆ। ਉਹ ਤੁਰੰਤ ਬੋਲਿਆ, "ਮੈਂ ਤਾਂ ਇਕੱਲਾ ਹਾਂ, ਚਾਰ ਅਜਿਹੇ ਨੀਚ ਮੇਰੇ ਪਾਸ ਕਿਹੜੇ ਬੈਠੇ ਹਨ? ਮੈਨੂੰ ਤਾਂ ਕੋਈ ਦਿਸਦਾ ਨਹੀਂ।" ਗੁਰੂ ਜੀ ਨੇ ਉੱਤਰ ਦਿੱਤਾ, "ਇਹੋ ਤਾਂ ਰਹੱਸ ਹੈ ਕਿ ਤੁਹਾਡੀਆਂ ਅੱਖਾਂ ਅੱਗੇ ਅਗਿਆਨਤਾ ਦਾ ਪਰਦਾ ਆਇਆ ਹੈ, ਜਿਹੜਾ ਤੁਹਾਨੂੰ ਕੁਝ ਵੇਖਣ ਨਹੀਂ ਦਿੰਦਾ। ਇਹਨਾਂ ਚਾਰ ਨੀਚਾਂ ਬਾਰੇ ਮੈਂ ਤੈਨੂੰ ਦੱਸਦਾ ਹਾਂ। ਭੈੜੀ ਬੁੱਧੀ, ਜਿਸ ਕਾਰਨ ਅਸੀਂ ਭੈੜੇ ਕੰਮ ਕਰਦੇ ਹਾਂ, ਨੀਚ ਡੂਮਣੀ ਹੈ। ਜ਼ਬਰ ਜ਼ੁਲਮ ਕਸਾਇਣ ਹੈ। ਹੋਰਨਾਂ ਦੀ ਨਿੰਦਿਆ ਕਰਨੀ ਪਾਪਾਂ ਦੀ ਮੈਲ ਇਕੱਠੀ ਕਰਕੇ ਖਿਲਾਰਨ ਵਾਲੀ ਚੂਹੜੀ ਹੈ। ਚੌਥਾ ਘੋਰ ਕ੍ਰੋਧ, ਜਿਹੜਾ ਤੁਹਾਡੇ ਵਿੱਚ ਹੁਣੇ ਭਾਂਬੜ ਵਾਂਗ ਮੱਚਿਆ ਚੰਡਾਲ ਹੈ। ਹੇ ਪੰਡਤ ਜੀ, ਇਹ ਚਾਰੇ ਭਿੱਟ ਵਾਲੇ ਨੀਚ ਬਹੁਤ ਤੁਹਾਡੇ ਅੰਦਰ ਹਨ, ਫਿਰ ਤੁਸੀਂ ਸੁੱਚੇ ਕਿਵੇਂ ਹੋਏ?" ਬ੍ਰਾਹਮਣ ਨੂੰ ਸਮਝ ਪੈ ਗਈ ਤੇ ਉਹ ਉਸ ਗੁਰੂ ਜੀ ਤੋਂ ਖਿਮਾ ਮੰਗੀ। ਉਹ ਜਿਸ ਵਹਿਮ ਵਿੱਚ ਜਕੜਿਆ ਸੀ, ਉਸ ਤੋਂ ਆਜ਼ਾਦ ਹੋ ਗਿਆ। ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਦਾ ਸਿੱਖ ਬਣ ਗਿਆ। ਪਿਆਰੀ ਸਾਧ ਸੰਗਤ ਜੀ, ਇਸ ਪੰਡਤ ਦੀ ਬੇੜੀ ਵੀ ਧੰਨ ਗੁਰੂ ਮੇਰੇ ਨਾਨਕ ਸਾਹਿਬ ਜੀ ਮਹਾਰਾਜ ਨੇ ਬੰਨੇ ਲਾਈ। ਪਿਆਰੀ ਸਾਧ ਸੰਗਤ ਜੀ, ਪਿਆਰੀ ਸਾਧ ਸੰਗਤ ਜੀ, ਇਹ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਇੱਕ ਸੱਚੇ ਕਿਰਤੀ ਸਨ, ਇੱਕ ਸੱਚੇ ਮਹਾਰਾਜ ਵਰਦਾਨ ਦੇਣ ਵਾਲੇ ਸਨ, ਸੱਚਾ ਨਾਮ ਸੱਚਾ ਵਰਦਾਨ ਦਿੰਦੇ ਸਨ। ਆਖੋ ਸੰਗਤੇ, ਸਤਿਨਾਮ ਸ੍ਰੀ ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਫਿਰ ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਬਨਾਰਸ ਪੰਡਤ ਚਤਰਦਾਸ ਨੂੰ ਉਪਦੇਸ਼ ਦਿੰਦਾ। ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਭਾਈ ਮਰਦਾਨਾ ਕਾਲਯੁਗਾਂ ਦਾ ਉਧਾਰ ਕਰਦੇ ਹੋਏ, ਉਹਨਾਂ ਨੂੰ ਸੱਚ ਦਾ ਮਾਰਗ ਦੱਸਦੇ ਹੋਏ ਬਨਾਰਸ ਪਹੁੰਚ ਗਏ। ਬਨਾਰਸ ਵਿਦਵਾਨ ਪੰਡਤਾਂ ਦਾ ਸ਼ਹਿਰ ਮੰਨਿਆ ਜਾਂਦਾ ਸੀ। ਗੁਰੂ ਜੀ ਭਾਈ ਮਰਦਾਨਾ ਬਨਾਰਸ ਦੇ ਇੱਕ ਮਸ਼ਹੂਰ ਚੌਂਕ ਵਿੱਚ ਜਾ ਬੈਠ ਗਏ। ਗੁਰੂ ਜੀ ਨੇ ਇੱਕ ਅਜੀਬ ਪ੍ਰਕਾਰ ਦਾ ਲਿਬਾਸ ਪਾਇਆ, ਜਿਸ ਤੋਂ ਇਹ ਨਹੀਂ ਪਤਾ ਲੱਗ ਰਿਹਾ ਸੀ ਕਿ ਉਹ ਕਿਸ ਫਿਰਕੇ ਨਾਲ ਸੰਬੰਧਿਤ ਹਨ। ਗੁਰੂ ਜੀ ਦੇ ਇਸ ਪਹਿਰਾਵੇ ਨੂੰ ਵੇਖ ਕੇ ਸ਼ਹਿਰ ਦੇ ਲੋਕ ਉਹਨਾਂ ਪਾਸ ਇਕੱਠੇ ਹੋਣ ਲੱਗੇ। ਜਦ ਕੁਝ ਵਿਦਵਾਨ ਪੰਡਤਾਂ ਨੂੰ ਗੁਰੂ ਜੀ ਬਾਰੇ ਪਤਾ ਲੱਗਾ ਤਾਂ ਉਹ ਵੀ ਗੁਰੂ ਜੀ ਨੂੰ ਵੇਖਣ ਵਾਸਤੇ ਆਏ। ਇਹਨਾਂ ਪੰਡਤਾਂ ਵਿੱਚ ਚਤਰਦਾਸ ਸਭ ਦਾ ਆਗੂ ਸੀ।
ਆਖੋ ਧੰਨ ਗੁਰੂ ਨਾਨਕ, ਸਤਿਨਾਮ ਸ੍ਰੀ ਵਾਹਿਗੁਰੂ। ਉਹ ਗੁਰੂ ਜੀ ਪਾਸ ਆ ਕੇ ਬੈਠ ਗਿਆ। ਕਹਿਣ ਲੱਗਾ, ਤੁਸੀਂ ਕਿਸ ਫਿਰਕੇ ਨਾਲ ਸੰਬੰਧ ਰੱਖਦੇ ਹੋ? ਕਿਉਂਕਿ ਨਾ ਹੀ ਤਾਂ ਤੁਸੀਂ ਮੁਸਲਮਾਨ ਫਕੀਰ ਲੱਗਦੇ ਹੋ ਤੇ ਨਾ ਹੀ ਹਿੰਦੂ ਸੰਤ ਜਾਪਦੇ ਹੋ ਤੇ ਨਾ ਹੀ ਤੁਹਾਡੇ ਪਾਸ ਸਾਲਗਰਾਮ ਹੈ, ਨਾ ਹੀ ਤੁਲਸੀ ਦੀ ਮਾਲਾ ਹੈ। ਫਿਰ ਤੁਸੀਂ ਕਿਸ ਤਰ੍ਹਾਂ ਦੇ ਸੰਤ ਹੋ? ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਗੁਰੂ ਜੀ ਪੰਡਤ ਨੂੰ ਸਮਝਾਉਂਦੇ ਬੋਲੇ, ਤੁਹਾਡੇ ਇਹ ਸਾਲਗਰਾਮ, ਤੁਲਸੀ ਦੀਆਂ ਮਾਲਾ ਫਜ਼ੂਲ ਹਨ। ਜੇ ਤੁਸੀਂ ਭਗਤੀ ਕਰਨੀ ਹੈ ਤਾਂ ਪ੍ਰਭੂ ਨੂੰ ਆਪਣਾ ਸਾਲਗਰਾਮ ਬਣਾਓ। ਚੰਗੇ ਕਰਮ ਕਰਨਾ ਤੁਲਸੀਦਾਸ ਦੀ ਮਾਲਾ ਸਮਝੋ। ਰਾਮ ਨਾਮ ਦੇ ਜਾਪ ਦਾ ਬੇੜਾ ਬਣਾਓ। ਪ੍ਰਭੂ ਅੱਗੇ ਬੇਨਤੀ ਕਰੋ ਕਿ ਤੁਹਾਡੇ ਉੱਤੇ ਦਇਆ ਕਰਨ। ਜੋ ਕੁਝ ਤੁਸੀਂ ਕਰ ਰਹੇ ਹੋ, ਇਹ ਕਿਸੇ ਕੰਮ ਨਹੀਂ, ਕਿਉਂਕਿ ਇਹ ਤਾਂ ਇਸ ਤਰ੍ਹਾਂ ਹੈ ਜਿਵੇਂ ਕੱਲਰ ਵਾਲੇ ਖੇਤ ਨੂੰ ਪਾਣੀ ਦੇਣ ਨਾਲ ਕੁਝ ਵੀ ਪ੍ਰਾਪਤ ਨਹੀਂ ਹੁੰਦਾ। ਇਸ ਤਰ੍ਹਾਂ ਤੁਹਾਨੂੰ ਪੱਥਰਾਂ ਦੀ ਪੂਜਾ ਕਰਨ ਨਾਲ ਕੁਝ ਵੀ ਲਾਭ ਨਹੀਂ ਹੋਣਾ। ਜੇ ਤੁਸੀਂ ਮੁਕਤੀ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਲੋਕ ਸੇਵਾ ਨੂੰ ਖੂਹ, ਮਾਲ ਅਤੇ ਟਿੰਡਾ ਬਣਾਓ ਤੇ ਮਨ ਦੀ ਇਕਾਗਰਤਾ ਨੂੰ ਜੋ ਕਿ ਖੂਹ ਨੂੰ ਚਲਾਓ। ਪ੍ਰਭੂ ਦੀ ਪ੍ਰਾਪਤੀ ਰੂਪ ਅੰਮ੍ਰਿਤ ਨਾਲ ਕਿਆਰੇ ਭਰੋ, ਤਦ ਮਾਲੀ ਰੂਪ ਪ੍ਰਭੂ ਤੁਹਾਡਾ ਆਪਣਾ ਹੋ ਜਾਵੇਗਾ। ਕਾਮ ਕ੍ਰੋਧ ਜਿਹੜੇ ਮਨੁੱਖ ਦੇ ਵੈਰੀ ਹਨ, ਉਹਨਾਂ ਨੂੰ ਰੰਬੇ ਬਣਾਓ। ਇਸ ਧਰਤੀ ਦੀ ਗੋਡੀ ਕਰੋ। ਇਸ ਤਰ੍ਹਾਂ ਦੀ ਪ੍ਰਭੂ ਭਗਤੀ ਕਰਨ ਲਈ ਕੀਤੀ ਮਿਹਨਤ ਵਿਅਰਥ ਨਹੀਂ ਜਾਵੇਗੀ। ਜੇ ਪ੍ਰਮਾਤਮਾ ਤਾਂ ਸਾਡੇ ਤੇ ਦਇਆ ਕਰੇ, ਅਸੀਂ ਬੰਗਲੇ ਤੋਂ ਹੰਸ ਵੀ ਬਣ ਸਕਦੇ ਹਾਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਨਾਨਕ। ਜਦ ਉਹ ਸਾਡੇ ਤੇ ਤਦ ਹੀ ਮਿਹਰਬਾਨ ਹੋਵੇਗਾ ਜੇ ਅਸੀਂ ਨਿਮਰਤਾ ਸਹਿਤ ਆਪਾ ਭਾਵ ਤਜ ਕੇ ਉਸ ਦੀ ਖਲਕਤ ਦੀ ਸੇਵਾ ਕਰੀਏ। ਪੰਡਤ ਚਤਰਦਾਸ, ਬਨਾਰਸ ਦੇ ਹੋਰ ਲੋਕ ਗੁਰੂ ਜੀ ਦੀਆਂ ਇਹ ਰਹੱਸ ਭਰੀਆਂ ਡੂੰਘੀਆਂ ਗੱਲਾਂ ਤੇ ਬੜੀ ਦਿਲਚਸਪੀ ਨਾਲ ਸੁਣ ਰਹੇ ਸਨ। ਉਹ ਲੋਕ ਇਹੋ ਸਮਝਦੇ ਸਨ ਕਿ ਕੇਵਲ ਮਾਲਾ ਫੇਰਨ ਅਤੇ ਪੱਥਰਾਂ ਦੀ ਪੂਜਾ ਕਰਨ ਨਾਲ ਹੀ ਪ੍ਰਭੂ ਖੁਸ਼ ਹੋ ਜਾਂਦੇ ਹਨ।
ਪਰ ਜਦ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਸਾਨੂੰ ਕੇਵਲ ਇੱਕ ਪ੍ਰਭੂ ਦੀ ਹੀ ਇਕਾਗਰ ਚਿੱਤ ਹੋ ਕੇ ਆਰਾਧਨਾ ਕਰਨੀ ਚਾਹੀਦੀ ਹੈ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ, ਉਹਨਾਂ ਵਾਸਤੇ ਇਹ ਬਿਲਕੁਲ ਅਨੋਖੀ ਗੱਲ ਸੀ। ਪੰਡਤ ਚਤਰਦਾਸ ਗੁਰੂ ਜੀ ਦਾ ਉਪਦੇਸ਼ ਸੁਣ ਕੇ ਹੈਰਾਨ ਹੈਰਾਨ ਤੇ ਨਿਹਾਲ ਹੋ ਗਿਆ। ਗੁਰੂ ਜੀ ਦੇ ਚਰਨਾਂ ਵਿੱਚ ਮੱਥਾ ਟੇਕਦਾ ਹੋਇਆ ਬੋਲਿਆ, ਹੁਣ ਮੈਨੂੰ ਵੀ ਗਿਆਨ ਹੋਇਆ ਹੈ ਕਿ ਤੁਸੀਂ ਕਿਸੇ ਫਿਰਕੇ ਨਾਲ ਵੀ ਸੰਬੰਧਿਤ ਨਹੀਂ ਹੋ, ਤੁਸੀਂ ਤਾਂ ਆਪ ਹੀ ਹਰੀ ਰੂਪ ਹੋ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਬਨਾਰਸ ਠਹਿਰ ਕੇ ਗੁਰੂ ਜੀ ਬਨਾਰਸ ਵਾਸੀਆਂ, ਆਉਣ ਵਾਲੇ ਯਾਤਰੂਆਂ ਨੂੰ ਇੱਕ ਪ੍ਰਭੂ ਦੇ ਨਾਮ ਦਾ ਸਿਮਰਨ ਕਰਨ ਦਾ ਉਪਦੇਸ਼ ਦਿੱਤਾ। ਆਖੋ ਸੰਗਤੇ ਸਤਿਨਾਮ ਸ੍ਰੀ ਵਾਹਿਗੁਰੂ। ਪਿਆਰੀ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ 11ਵਾਂ ਭਾਗ ਕੀਤਾ ਵਾ। ਪਿਆਰੀ ਸਾਧ ਸੰਗਤ ਜੀ, ਇਹ ਜਦੋਂ ਤੁਸੀਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਕਥਾ ਸੁਣੋਗੇ, ਪਿਆਰੀ ਸਾਧ ਸੰਗਤ ਜੀ, ਜੋ ਗਲਤੀ ਹੋਏ ਸੰਗਤ ਭੁੱਲਣਯੋਗ ਹੈ, ਸੰਗਤ ਬਖਸ਼ਣਯੋਗ ਹੈ। ਸੌਰੀ ਪਰ ਸੰਗਤ ਜੀ, ਸੰਗਤ ਬਖਸ਼ਣਯੋਗ ਹੈ। ਪਿਆਰੀ ਸਾਧ ਸੰਗਤ ਜੀ, ਸਾਡਾ ਚੈਨਲ Sodhi entertainment ਨੂੰ ਲਾਈਕ, ਸਬਸਕ੍ਰਾਈਬਰ, ਕਮੈਂਟ ਕਰਕੇ ਦੱਸੋ ਤੁਹਾਨੂੰ ਇਤਿਹਾਸ ਕਿਹੋ ਜਿਹਾ ਲੱਗ ਰਿਹਾ ਵਾ। ਪਿਆਰੀ ਸਾਧ ਸੰਗਤ ਜੀ, ਤੁਹਾਡੇ ਇੰਤਜ਼ਾਰ ਵਿੱਚ ਤੁਹਾਡੇ ਸੇਵਾਦਾਰ। ਪਿਆਰੀ ਸਾਧ ਸੰਗਤ ਜੀ, ਕੋਈ ਕਿਹਾ ਗਿਆ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।